ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਮਾਤਾ ਲਾਲ ਦੇਵੀ ਜੀ ਦਾ ਜਨਮ ਉਤਸਵ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਅਤੇ ਮੰਦਿਰ ਨੂੰ ਰੰਗ ਬਿਰੰਗੇ ਫੁੱਲਾਂ ਨਾਲ ਸਜਾਇਆ ਗਿਆ। ਇਸ ਮੌਕੇ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ, ਮੇਅਰ ਜਤਿੰਦਰ ਸਿੰਘ ਮੋਤੀ ਪਾਟੀਆ, ਸਾਬਕਾ ਸੀਨੀਅਰ ਡਿਪਟੀ ਮੇਅਰ ਰਮਨ ਬਖਸ਼ੀ, ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ, ਜਗਤ ਗੁਰੂ ਅਸ਼ਨੀਲ ਜੀ ਮਹਾਰਾਜ ਉਚੇਚੇ ਤੌਰ ਤੇ ਹਾਜ਼ਰੀ ਭਰਨ ਪੁੱਜੇ ਅਤੇ ਉਹਨਾਂ ਮਾਤਾ ਜੀ ਦੇ ਜਨਮ ਉਤਸਵ ਦੀ ਸਮੂਹ ਸੰਗਤ ਨੂੰ ਵਧਾਈ ਦਿੱਤੀ।
ਇੱਕ ਵਾਰੀ ਤੋਂ ਦਰਸ਼ਨ ਕਰਦਾ, ਫਿਰ ਆਵਾਂਗੇ ਹੋ ਜੀ ਕਰਦਾ। ਲੇਖਾਂ ਦੇ ਵਿੱਚ ਮੇਖ ਮਾਰਦੀ, ਲੇਖਾਂ ਦੇ ਵਿੱਚ ਮੇਖ ਮਾਰਦੀ, ਲੇਖਾਂ ਦੇ ਵਿੱਚ ਮੇਖ ਮਾਰਦੀ, ਕਿਸਮਤ ਪਲਟ ਵਿਖਾਈ, ਜੈ ਜੈ ਲਾਲ
ਅੱਜ ਲਾਲ ਦਰਬਾਰ ਸਜਿਆ ਹੋਇਆ ਹੈ। ਇਸ ਦਰਬਾਰ ਦੇ ਵਿੱਚ ਮੂੰਹ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਅੱਜ ਅਸੀਂ ਸਾਰੇ ਹੀ ਮਾਂ ਮਾਈ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆਏ ਹਾਂ, ਬੇਨਤੀ ਕਰਨ ਵਾਸਤੇ ਆਏ ਹਾਂ, ਗੋਦੜੀ ਕਰਨ ਵਾਸਤੇ ਆਏ ਹਾਂ ਕਿ ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਸੰਗਤਾਂ ਆਈਆਂ। ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਮਹਾਮਾਈ ਦੇ ਕੋਲੋਂ ਪ੍ਰਾਰਥਨਾ ਕਰਦਾ ਹਾਂ ਕਿ ਜਿੰਨੇ ਵੀ ਤੁਸੀਂ ਅੱਜ ਮਨ ਦੇ ਅੰਦਰ ਧਾਰ ਕੇ ਆਏ ਹੋ, ਮਹਾਮਾਈ ਤੁਹਾਡੀਆਂ ਖੁਸ਼ੀਆਂ ਪੂਰੀਆਂ ਕਰੇ।
ਪੂਜਨੀय ਮਾਤਾ ਲਾਲ ਦੇਵੀ ਜੀ ਦੇ ਜਨਮ ਦਿਨ ਤੇ ਜੋ ਇਸ ਮਹਾਮਾਈ ਦੇ ਦੁਆਰੇ ਦੇ ਵਿੱਚ ਇੰਨੀ ਤਾਦਾਦ ਦੇ ਵਿੱਚ ਸੰਗਤਾਂ ਹਾਜ਼ਰੀ ਭਰਨ ਆਈਆਂ ਨੇ, ਸਾਰਿਆਂ ਨੂੰ ਅੱਜ ਇਸ ਸ਼ੁਭ ਦਿਨ ਦੇ ਉੱਤੇ ਮੈਂ ਮੁਬਾਰਕਬਾਦ ਦਿੰਦਾ ਔਰ ਮਹਾਮਾਈ ਜੀ ਦੇ ਚਰਨਾਂ 'ਚ ਅਰਦਾਸ ਕਰਦਾ, ਸਾਡੇ ਸ਼ਹਿਰ ਦੇ ਉੱਤੇ ਮਹਾਮਾਈ ਮਾਤਾ ਪੂਜਨੀय ਮਾਤਾ ਲਾਲ ਦੇਵੀ ਜੀ ਦਾ ਆਸ਼ੀਰਵਾਦ ਬਣਿਆ ਰਹੇ।
ਕਿਵੇਂ ਕਰਾਂ ਮੈਂ ਸਵਾਗਤ ਤੇਰਾ, ਰਹਿਣ ਵਾਲੇ, ਕਿਵੇਂ ਕਰਾਂ ਮੈਂ,
ਕਿਵੇਂ ਕਰਾਂ ਮੈਂ ਸਵਾਗਤ ਤੇਰਾ, ਕਿਵੇਂ ਕਰਾਂ ਮੈਂ ਸਵਾਗਤ।
ਨਾ ਜਾਣਾ,
ਮੈਂ ਅਨਤਾਰੂ ਤਰਨਾ ਨ ਜਾਣਾ।
ਮੈਂ ਅਨਤਾਰੂ ਤਰਨਾ ਨਾ ਜਾਣਾ।